ਲੋਕ ਸਭਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਆਪਣੇ ਜੱਦੀ ਪਿੰਡ ਜਾ ਕੇ ਪਾਈ ਵੋਟ। ਦੇਖੋ ਤਸਵੀਰਾਂ। ਲੋਕ ਸਭਾ ਹੁਸ਼ਿਆਰਪੁਰ ਤੋਂ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਆਪਣੇ ਜੱਦੀ ਪਿੰਡ ਆਪਣੇ ਪਰਿਵਾਰ ਦੇ ਨਾਲ ਵੋਟ ਦੇਣ ਪਹੁੰਚੇ ਨੇ। ਗੱਲਬਾਤ ਕਰਦੇ ਉਹਨਾਂ ਨਾਲ। ਡਾਕਟਰ ਸਾਹਿਬ, ਅੱਜ ਆਪਣੇ ਜੱਦੀ ਪਿੰਡ ਵੋਟ ਦੇਣ ਪਹੁੰਚੇ ਹੋ, ਕੀ ਕਹਿਣਾ?
ਹਾਂ, ਮੈਨੂੰ ਬਹੁਤ ਖੁਸ਼ੀ ਹੈ ਜੀ ਕਿ ਇਹ ਲੋਕਤੰਤਰ ਦਾ ਬਹੁਤ ਵੱਡਾ ਤਿਉਹਾਰ ਹੈ ਔਰ ਅੱਜ ਮੈਂ ਆਪਣੇ ਪਿੰਡ ਸਾਰੇ ਸਾਥੀਆਂ ਦੇ ਵਿੱਚ ਪਹੁੰਚਿਆ ਤੇ ਮੈਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ, ਬੜਾ ਪਿਆਰ ਮਿਲਿਆ। ਆਪਣੇ ਪਿੰਡ ਦਾ ਪਿੰਡ ਵਾਲਿਆਂ ਦੇ ਇਸ ਪਿਆਰ ਸਤਿਕਾਰ ਦੇ ਲਈ ਮੈਂ ਉਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਅ, ਲੋਕਤੰਤਰ ਦੀ ਮਜ਼ਬੂਤੀ ਦੇ ਲਈ ਅੱਜ ਬੜੇ ਉਤਸ਼ਾਹ ਦੇ ਨਾਲ ਜਿਹੜਾ ਇਹ ਤਿਉਹਾਰ ਮਨਾਇਆ ਜਾ ਰਿਹਾ ਤੇ ਸਾਰਿਆਂ ਨੂੰ ਅਪੀਲ ਕਰਦਾ ਕਿ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਬੇਖੌਫ ਹੋ ਕੇ ਵੋਟ ਦੇ ਹੱਕ ਦਾ ਇਸਤੇਮਾਲ ਕਰੀਏ। ਔਰ ਨਾਲ ਹੀ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਦੇ ਦੋ ਸਾਲ ਦੇ ਜੋ ਕੰਮ ਹੈ, ਰਿਕਾਰਡ ਤੋੜ ਕੰਮ, ਜਿਹਨੇ ਲੋਕਾਂ ਦੀ ਜ਼ਿੰਦਗੀ ਬਿਹਤਰ ਕੀਤੀ ਹੈ, ਉਸ ਦੇ ਲਈ, ਉਸ ਦੇ ਹੱਕ ਦੇ ਲਈ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਜਿਤਾਓ ਤਾਂ ਕਿ ਲੋਕਤੰਤਰ ਨੂੰ ਪਾਰਲੀਮੈਂਟ ਦੇ ਵਿੱਚ ਪੰਜਾਬ ਦੁਆਰਾ ਹੋਰ ਮਜ਼ਬੂਤ ਤਰੀਕੇ ਨਾਲ ਉਸ ਦਾ ਪੱਖ ਰੱਖਿਆ ਜਾ ਸਕੇ। Thank you.
ਜੇਕਰ ਸਰ ਹੁਸ਼ਿਆਰਪੁਰ ਵਾਸੀ ਫਤਵਾ ਦਿੰਦੇ ਆ ਕਿ ਫਿਰ ਸਭ ਤੋਂ ਪਹਿਲਾਂ ਤੇ ਕਿਹੜਾ ਕੰਮ ਕੀਤਾ ਜਾਊਗਾ ਹੁਸ਼ਿਆਰਪੁਰ ਵਾਸਤੇ?
ਹਾਂ, ਮੈਂ ਆਲਰੇਡੀ ਦੱਸ ਹੀ ਚੁੱਕਾ ਤੁਹਾਨੂੰ ਕਿ ਸਭ ਤੋਂ ਪਹਿਲਾਂ ਤੇ ਰੋਜ਼ਗਾਰ ਦੀ ਗੱਲ ਹੈ। ਰੋਜ਼ਗਾਰ ਨੂੰ ਰੋਜ਼ਗਾਰ ਦੇ ਮੌਕੇ ਪੈਦਾ ਕੀਤੇ ਜਾਣਗੇ ਔਰ ਇੰਡਸਟਰੀ ਲਿਆਂਦੀ ਜਾਏਗੀ। ਔਰ ਇਸ ਤੋਂ ਇਲਾਵਾ ਅ, ਜੇ ਗੱਲ ਕਰੀਏ ਤਾਂ ਹਸਪੀਟਲ, ਜਿਹੜੇ ਮੈਡੀਕਲ ਸਰਵਿਸਿਜ਼, ਉਹਨਾਂ ਨੂੰ ਸਟਰੋਂਗ ਕੀਤਾ ਜਾਏਗਾ। ਔਰ ਤੀਸਰਾ, ਜਿਹੜੇ ਰੇਲ ਲਿੰਕ, ਰੋਡ ਲਿੰਕਸ ਜਿਹੜੇ ਆ, ਉਹਨਾਂ ਨੂੰ ਬਿਹਤਰ ਕੀਤਾ ਜਾਏਗਾ ਔਰ ਪੜ੍ਹਾਈ ਨੂੰ, ਐਜੂਕੇਸ਼ਨ ਨੂੰ ਬਿਹਤਰ ਕੀਤਾ ਜਾਏਗਾ। ਜਿਹੜੀਆਂ ਯੂਨੀਵਰਸਿਟੀਜ਼ ਨੇ, ਉਹਨਾਂ ਨੂੰ ਅਪਗ੍ਰੇਡ ਕੀਤਾ ਜਾਏਗਾ ਤਾਂ ਕਿ ਸਾਡੇ ਬੱਚੇ ਜਿਹੜੇ ਸਿੱਖਿਆ, ਅੱਛੀ ਕੁਆਲਿਟੀ ਦੀ ਐਜੂਕੇਸ਼ਨ ਲੈ ਸਕਣ।
ਸਰ, ਦੋ ਸਾਲ ਦੇ ਕੰਮ ਦੇਖ ਕੇ ਕੀ ਲੋਕ ਵੋਟਾਂ ਦੀ ਬਰਸਾਤ ਕਰਨਗੇ ਇਸ ਵਾਰ?
ਇਹ ਤਾਂ ਜੀ ਲੋਕ ਅ, ਮਹਾਰਾਜੇ ਆ, ਲੋਕ ਸਰਵੋ ਸਰਵਾ ਹੈ। ਅਸੀਂ ਦੋ ਸਾਲ ਦੇ ਕੰਮ ਕੀਤੇ ਨੇ, ਇਹ ਤਾਂ ਹੁਣ ਰਿਜ਼ਲਟ ਦੇ ਵਿੱਚ ਦੇਖਣਾ ਹੋਏਗਾ ਕਿ ਲੋਕ ਕਿਸ ਤਰ੍ਹਾਂ ਬਰਸਾਤ ਕਰਦੇ ਨੇ।
ਸਰ,
ਬੱਚਿਆਂ ਦੇ ਲਈ ਰੋਜ਼ਗਾਰ ਪੈਦਾ ਕੀਤੇ ਜਾਣਗੇ, ਰੇਲ ਕੋਚ ਫੈਕਟਰੀ ਵਰਗੀ ਇੰਡਸਟਰੀ ਲੈ ਕੇ ਆਂਦੀ ਜਾਏਗੀ, ਕਾਰਪੋਰੇਟ ਸੈਕਟਰਸ ਨੂੰ ਮਜ਼ਬੂਤ ਕੀਤਾ ਜਾਏਗਾ, ਐਗਰੀਕਲਚਰ ਸੈਕਟਰ ਨੂੰ ਮਜ਼ਬੂਤ ਕੀਤਾ ਜਾਏਗਾ ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਨੌਕਰੀਆਂ ਮਿਲ ਸਕਣ।
ਤੇਰਾਂ ਜ਼ੀਰੋ ਹੋ ਗਈ ਇਸ ਵਾਰ?
ਬਿਲਕੁਲ, ਤੇਰਾਂ ਜ਼ੀਰੋ। ਜਿਹੜੀ ਆਮ ਆਦਮੀ ਪਾਰਟੀ ਹੈ, ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣ ਵੱਲ ਵਧ ਰਹੀ ਹੈ।
ਠੀਕ ਹੈ ਸਰ, thank.